20 ਜਨਵਰੀ 2025 ਨੂੰ ਤਲਵਾੜਾ ਦੇ ਵਿੱਚ ਇੱਕ ਉਗਰ ਸਿੰਘ ਨਾਮ ਦਾ ਬੰਦਾ ਰਹਿੰਦਾ ਸੀ। ਇਹ ਆਪਣੇ ਸਹੁਰੇ ਪਰਿਵਾਰ ਦੇ ਘਰ ਜਾਂਦਾ ਹੈ ਆਪਣੀ ਜਨਾਨੀ ਨੂੰ ਲੈਣ ਵਾਸਤੇ। ਜਿਸ ਤਰ੍ਹਾਂ ਆਮ ਤੁਸੀਂ ਦੇਖਿਆ ਹੋਵੇਗਾ ਕਿ ਜਵਾਈਆਂ ਦੀ ਜਿਹੜੀ ਖਾਤਰਦਾਰੀ ਹੁੰਦੀ ਹੈ, ਤੇ ਉਸੇ ਤਰ੍ਹਾਂ ਹੀ ਇਹਦੀ ਵੀ ਖਾਤਰਦਾਰੀ ਹੁੰਦੀ ਹੈ। ਰਾਤ ਨੂੰ ਰੋਟੀ ਪਾਣੀ ਖਾਂਦੇ ਨੇ ਤਾਂ ਸੌਂ ਜਾਂਦੇ ਨੇ ਤੇ ਉਗਰ ਸਿੰਘ ਨੂੰ ਕਮਰੇ ਦੇ ਵਿੱਚ ਬਿਸਤਰਾ ਪਾ ਕੇ ਦਿੱਤਾ ਜਾਂਦਾ ਹੈ। ਸਾਰੇ ਲੋਕ ਸੌਂ ਜਾਂਦੇ ਨੇ ਤੇ ਸਵੇਰ ਹੁੰਦੀ ਹੈ। ਸਵੇਰ ਹੁੰਦਿਆਂ ਸਾਰ ਹੀ ਉੱਠਦੇ ਨੇ ਤੇ ਉਗਰ ਸਿੰਘ ਦੀ ਪਤਨੀ ਵੀ ਉੱਠਦੀ ਹੈ। ਉਹ ਦੇਖਦੀ ਹੈ ਕਿ ਉਗਰ ਸਿੰਘ ਨੇ ਆਪਣਾ ਦਰਵਾਜ਼ਾ ਨਹੀਂ ਖੋਲ੍ਹਿਆ ਸੀ। ਘਰ ਵਾਲੇ ਵੀ ਦੇਖਦੇ ਨੇ ਕਿ ਇਹਨੇ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ। ਸਾਰੇ ਲੋਕੀ ਉੱਠ ਗਏ, ਸੂਰਜ ਵੀ ਚੜ੍ਹ ਆਇਆ ਤੇ ਜਦੋਂ ਸਾਰੇ ਜਾਣੇ ਇਕੱਠੇ ਹੋ ਕੇ ਦਰਵਾਜ਼ਾ ਖੋਲ੍ਹਦੇ ਨੇ ਤੇ ਦਰਵਾਜ਼ਾ ਖੋਲ੍ਹਦਿਆਂ ਸਾਰ ਹੀ ਇਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਸਾਹਮਣੇ ਇਹਨਾਂ ਦੇ ਉਗਰ ਸਿੰਘ ਦੇ ਕਮਰੇ ਦੇ ਵਿੱਚ ਖੂਨੋ ਖੂਨ ਹੋਇਆ ਸੀ। ਉਗਰ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕਿਸੇ ਨੇ ਮਾਰ ਦਿੱਤਾ ਸੀ। ਇਹਦੀ ਧੌਣ ਧੜ ਨਾਲੋਂ ਅਲੱਗ ਕਰ ਦਿੱਤੀ ਸੀ। ਹੁਣ ਘਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ। ਉਗਰ ਸਿੰਘ ਦੀ ਪਤਨੀ ਹੁਣ ਆਪਣੇ ਜੇਠ ਨੂੰ ਫੋਨ ਕਰਦੀ ਹੈ ਤੇ ਉਗਰ ਸਿੰਘ ਦਾ ਵੱਡਾ ਭਰਾ ਭੀਮ ਸਿੰਘ, ਉਹ ਵੀ ਮੌਕੇ ਤੇ ਆ ਜਾਂਦਾ ਹੈ। ਇਧਰੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦੀ ਹੈ। ਸਾਰੇ ਹੁਣ ਆ ਕੇ ਇਹੀ ਪੁੱਛਦੇ ਨੇ ਕਿ ਇੱਕ ਘਰ ਦੇ ਵਿੱਚ ਦੂਸਰੇ ਕਮਰੇ ਦੇ ਵਿੱਚ ਇੱਕ ਬੰਦੇ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ ਤੇ ਦੂਸਰੇ ਕਮਰਿਆਂ ਦੇ ਵਿੱਚ ਜਿਹੜੇ ਲੋਕੀ ਸੋ ਰਹੇ ਸਨ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਆਵਾਜ਼ ਤੱਕ ਨਹੀਂ ਸੁਣੀ। ਤੇ ਇਹ ਬਾਕੀ ਸਾਰੇ ਪਰਿਵਾਰ ਵਾਲੇ ਮੈਂਬਰ ਕਹਿੰਦੇ ਨੇ ਕਿ ਸਾਨੂੰ ਕੋਈ ਵੀ ਆਵਾਜ਼ ਆਈ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਕਿ ਇਹਦਾ ਕਿਸੇ ਨੇ ਕਤਲ ਕਰ ਦਿੱਤਾ ਹੈ। ਪੁਲਿਸ ਹੁਣ ਸਬੂਤ ਇਕੱਠੇ ਕਰਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਪੁਲਿਸ ਵਾਲੇ ਘਰਦਿਆਂ ਕੋਲੋਂ ਪੁੱਛਗਿੱਛ ਕਰਦੇ ਨੇ। ਸਭ ਤੋਂ ਪਹਿਲਾਂ ਉਹ ਉਗਰ ਸਿੰਘ ਦੀ ਪਤਨੀ ਕੋਲੋਂ ਪੁੱਛਗਿੱਛ ਕਰਦੇ ਨੇ ਤੇ ਉਹਦੀ ਪਤਨੀ ਕਹਿੰਦੀ ਹੈ ਕਿ ਜਦੋਂ ਮੈਂ ਸਵੇਰੇ ਉੱਠੀ ਸੀ ਤਾਂ ਮੈਂ ਆ ਕੇ ਦਰਵਾਜ਼ਾ ਖੜਕਾਇਆ, ਪਰ ਇਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਫਿਰ ਘਰਦਿਆਂ ਨੂੰ ਜਾ ਕੇ ਦੱਸਿਆ ਤੇ ਜਦੋਂ ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਮਿਲ ਕੇ ਦਰਵਾਜ਼ਾ ਖੋਲ੍ਹਿਆ ਤਾਂ ਇਹਦੀ ਲਾਸ਼ ਪਈ ਹੋਈ ਸੀ। ਉਸ ਤੋਂ ਬਾਅਦ ਮੈਂ ਵੱਡੇ ਭਾਜੀ ਨੂੰ ਫੋਨ ਕੀਤਾ ਤੇ ਇਹ ਵੀ ਇੱਥੇ ਆ ਗਏ। ਪੁਲਿਸ ਹੁਣ ਆਂਢ ਗੁਆਂਢ ਕੋਲੋਂ ਤੇ ਇਹਨਾਂ ਘਰ ਵਾਲਿਆਂ ਕੋਲੋਂ ਪੁੱਛਦੀ ਹੈ, ਕਿਉਂਕਿ ਇੰਨੀ ਬੇਰਹਿਮੀ ਦੇ ਨਾਲ ਕੋਈ ਦੁਸ਼ਮਣ ਹੀ ਮਾਰ ਸਕਦਾ ਸੀ, ਜਿਹਦੇ ਨਾਲ ਕੋਈ ਬਹੁਤ ਹੀ ਵੱਡੀ ਦੁਸ਼ਮਣੀ ਰਹੀ ਹੋਵੇ। ਪਰ ਆਂਢ ਗੁਆਂਢ ਵਾਲੇ ਵੀ ਦੱਸਦੇ ਨੇ ਕਿ ਇਹਨਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਉਗਰ ਸਿੰਘ ਦੀ ਕੋਈ ਇੱਥੇ ਕਿਸੇ ਦੇ ਨਾਲ ਦੁਸ਼ਮਣੀ ਸੀ। ਤੇ ਇਹ ਕਹਿੰਦੇ ਨੇ ਕਿ ਇਸ ਲਈ ਸਾਨੂੰ ਨਹੀਂ ਪਤਾ ਕਿ ਇਹਨੂੰ ਇੰਨੀ ਬੇਰਹਿਮੀ ਦੇ ਨਾਲ ਕਿਉਂ ਮਾਰਿਆ ਹੈ ਤੇ ਕਿਸ ਨੇ ਮਾਰਿਆ ਹੈ। ਉਸ ਟਾਈਮ ਇਹ ਨਿਊਜ਼ ਬਹੁਤ ਹੀ ਸੁਰਖੀਆਂ ਦੇ ਵਿੱਚ ਆਈ ਸੀ, ਕਿਉਂਕਿ ਇੱਕ ਸਹੁਰਿਆਂ ਦੇ ਘਰ ਦੇ ਵਿੱਚ ਜਵਾਈ ਦਾ ਕਤਲ ਹੋਇਆ ਸੀ ਤੇ ਅੱਜ ਤੱਕ ਇਸ ਇਲਾਕੇ ਦੇ ਵਿੱਚ ਇੰਨਾ ਬੇਰਹਿਮੀ ਭਰਿਆ ਕਤਲ ਕਿਸੇ ਦਾ ਨਹੀਂ ਹੋਇਆ ਸੀ। ਹੁਣ ਪੁਲਿਸ ਦੇ ਵੀ CID ਬੰਦੇ ਹੁੰਦੇ ਨੇ ਤੇ ਉਹ ਵੀ ਇਸ ਕੇਸ ਦੇ ਵਿੱਚ ਲੱਗ ਜਾਂਦੇ ਨੇ ਤੇ ਪੁਲਿਸ ਨੂੰ ਸੂਤਰਾਂ ਤੋਂ ਇੱਕ ਜਾਣਕਾਰੀ ਮਿਲਦੀ ਹੈ ਕਿ ਇਹਦੀ ਜਿਹੜੀ ਉਗਰ ਸਿੰਘ ਦੀ ਪਤਨੀ ਹੈ ਏਕਤਾ, ਇਹਦਾ ਹੀ ਆਪਣੇ ਪਤੀ ਦੇ ਕਤਲ ਦੇ ਵਿੱਚ ਹੱਥ ਹੋ ਸਕਦਾ ਹੈ।
ਹੁਣ ਪੁਲਿਸ ਇਹਦੀ ਪਤਨੀ ਦੀ ਕਾਲ ਡਿਟੇਲ ਵਗੈਰਾ ਚੈੱਕ ਕਰਦੀ ਹੈ ਤੇ ਜਦੋਂ ਇਹ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਪੁਲਿਸ ਨੂੰ ਇੱਕ ਵੱਡਾ ਸਬੂਤ ਮਿਲਦਾ ਹੈ ਤੇ ਫਿਰ ਇਹਦੀ ਪਤਨੀ ਏਕਤਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਪੁਲਿਸ ਜਦੋਂ ਇਹਦੀ ਪਤਨੀ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਇਹਦੀ ਪਤਨੀ ਏਕਤਾ ਬੋਲਦੀ ਹੈ ਕਿ ਮੇਰਾ ਇੱਕ ਤਾਂ ਪਤੀ ਮਰਿਆ ਹੈ ਤੇ ਦੂਜਾ ਤੁਸੀਂ ਮੈਨੂੰ ਤੰਗ ਕਰ ਰਹੇ ਹੋ। ਹੁਣ ਪੁਲਿਸ ਨੇ ਜਦੋਂ ਇਹਨੂੰ ਆਪਣੇ ਤਰੀਕੇ ਦੇ ਨਾਲ ਪੁੱਛਿਆ ਤੇ ਫਿਰ ਇਹ ਟੁੱਟਦੀ ਹੈ ਤੇ ਇਹ ਫਿਰ ਜੋ ਕਹਾਣੀ ਦੱਸਦੀ ਹੈ, ਉਹ ਕਹਾਣੀ ਸੁਣ ਕੇ ਸਾਰੇ ਹੀ ਹੈਰਾਨ ਹੋ ਗਏ ਸਨ। ਉਹ ਦੱਸਦੀ ਹੈ ਕਿ ਅੱਜ ਤੋਂ 8 ਸਾਲ ਪਹਿਲਾਂ ਜਦੋਂ ਇਹਦਾ ਵਿਆਹ ਹੋਇਆ ਸੀ ਉਗਰ ਸਿੰਘ ਦੇ ਨਾਲ, ਤੇ ਉਸ ਤੋਂ ਬਾਅਦ ਇਹ ਕਈ ਸਾਲਾਂ ਤੱਕ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਰਹੀ ਸੀ। ਉਗਰ ਸਿੰਘ ਤੇ ਇਹਦਾ ਜਿਹੜਾ ਵੱਡਾ ਭਰਾ ਸੀ, ਉਹ ਖੇਤੀਬਾੜੀ ਕਰਦੇ ਸਨ ਤੇ ਘਰ ਬਹੁਤ ਹੀ ਵਧੀਆ ਚੱਲ ਰਿਹਾ ਸੀ, ਪਰ ਏਕਤਾ ਨੂੰ ਪੜ੍ਹਨ ਲਿਖਣ ਦਾ ਸ਼ੌਂਕ ਸੀ ਤੇ ਇਹ ਹੁਣ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ ਹੈ ਤੇ ਪੜ੍ਹ ਲਿਖ ਕੇ ਕੋਈ ਨੌਕਰੀ ਕਰਨਾ ਚਾਹੁੰਦੀ ਹੈ। ਤੇ ਇਹ ਹੁਣ ਉਗਰ ਸਿੰਘ ਵੀ ਆਪਣੇ ਭਰਾ ਨੂੰ ਕਹਿੰਦਾ ਹੈ ਕਿ ਕਿੰਨੀ ਦੇਰ ਤੱਕ ਆਪਾਂ ਖੇਤੀਬਾੜੀ ਤੇ ਹੀ ਡਿਪੈਂਡ ਰਵਾਂਗੇ, ਜੇਕਰ ਮੇਰੀ ਪਤਨੀ ਪੜ੍ਹਨਾ ਚਾਹੁੰਦੀ ਹੈ ਤਾਂ ਮੈਂ ਉਹਨੂੰ ਪੜ੍ਹਾਵਾਂਗਾ। ਉਸ ਤੋਂ ਬਾਅਦ ਇਹ ਏਕਤਾ ਨੂੰ JBT ਦਾ ਕੋਰਸ ਹੁੰਦਾ ਹੈ, ਉਹਦੇ ਵਿੱਚ ਐਡਮਿਸ਼ਨ ਲੈ ਕੇ ਦਿੰਦਾ ਹੈ ਤੇ ਇਹ ਏਕਤਾ JBT ਦਾ ਕੋਰਸ ਕਰਨ ਦੇ ਲਈ ਹਰ ਰੋਜ਼ ਕਾਲਜ ਦੇ ਵਿੱਚ ਜਾਂਦੀ ਹੈ। ਤੇ ਇਹਦੇ ਨਾਲ ਹੀ ਹੁਣ ਇਹਨਾਂ ਦਾ ਉਗਰ ਸਿੰਘ ਦਾ ਜਿਹੜਾ ਇੱਕ ਭਤੀਜਾ ਹੁੰਦਾ ਹੈ ਰਜੇਸ਼, ਉਹਨੇ ਵੀ ਇਸੇ ਹੀ ਕੋਰਸ ਦੇ ਵਿੱਚ ਐਡਮਿਸ਼ਨ ਲਈ ਹੋਈ ਸੀ, ਉਹ ਵੀ ਇਹਦੇ ਨਾਲ ਹੀ ਜਾਂਦਾ ਸੀ। ਹੁਣ ਰਜੇਸ਼ ਆਪਣੀ ਚਾਚੀ ਏਕਤਾ ਨੂੰ ਲੈ ਕੇ ਕਾਲਜ ਦੇ ਵਿੱਚ ਜਾਂਦਾ ਸੀ ਤੇ ਉਹਨੂੰ ਨਾਲ ਲੈ ਕੇ ਆਉਂਦਾ ਸੀ, ਕਿਉਂਕਿ ਇਹ ਦੋਨੇ ਜਾਣੇ ਇੱਕੋ ਹੀ ਕਾਲਜ ਦੇ ਵਿੱਚ JBT ਕਰ ਰਹੇ ਸਨ ਤੇ ਇਸੇ ਲਈ ਇਹਨਾਂ ਦਾ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਹੁੰਦਾ ਰਹਿੰਦਾ ਸੀ ਤੇ ਇਹੀ ਮੇਲ ਮਿਲਾਪ ਇੱਕ ਦਿਨ ਇਹਨਾਂ ਦਾ ਪਿਆਰ ਦੇ ਵਿੱਚ ਬਦਲ ਜਾਂਦਾ ਹੈ। ਏਕਤਾ ਦੀ ਉਮਰ ਸੀ 27 ਸਾਲ ਤੇ ਰਜੇਸ਼ ਦੀ ਉਮਰ ਸੀ 23 ਸਾਲ। ਇਹ ਜਿਹੜਾ ਰਜੇਸ਼ ਸੀ, ਇਹ ਉਗਰ ਸਿੰਘ ਦੇ ਸਕੇ ਤਾਏ ਦਾ ਪੋਤਾ ਸੀ। ਇਹਨਾਂ ਦਾ ਇਹ ਪਿਆਰ ਨਜਾਇਜ਼ ਸੰਬੰਧਾਂ ਤੱਕ ਵੀ ਪਹੁੰਚ ਚੁੱਕਿਆ ਸੀ। ਇਹਨਾਂ ਦੋਨਾਂ ਦਾ ਹੀ ਹਰਿਆਣੇ ਦੇ ਵਿੱਚ ਇੱਕ ਪੇਪਰ ਸੀ, ਇਹਨਾਂ ਨੇ ਇਹ ਟੈਸਟ ਦੇਣ ਵਾਸਤੇ ਉੱਥੇ ਗਏ ਸਨ ਤੇ ਇਹਨਾਂ ਨੇ ਉਹ ਟੈਸਟ ਦੇਣ ਤੋਂ ਬਾਅਦ ਇੱਕ ਦੂਜੇ ਦੇ ਨਾਲ ਉੱਥੇ ਜਾ ਕੇ ਨਜਾਇਜ਼ ਸੰਬੰਧ ਵੀ ਬਣਾ ਲਏ ਸਨ। ਜਿਸ ਤਰ੍ਹਾਂ ਹੀ ਇਹਨਾਂ ਨੇ ਇੱਕ ਦੂਜੇ ਦੇ ਨਾਲ ਸੰਬੰਧ ਬਣਾਏ ਸਨ ਤੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਸ਼ੇਰ ਦੇ ਮੂੰਹ ਨੂੰ ਖੂਨ ਲੱਗ ਜਾਵੇ ਤਾਂ ਉਹ ਬਾਰ-ਬਾਰ ਇਨਸਾਨ ਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਹੁਣ ਇਹ ਚਸਕਾ ਪੈ ਗਿਆ ਸੀ। ਰਜੇਸ਼ ਦਾ ਪਹਿਲਾਂ ਹੀ ਇਹਨਾਂ ਦੇ ਘਰ ਦੇ ਵਿੱਚ ਆਣਾ ਜਾਣਾ ਸੀ ਤੇ ਇਹਨਾਂ ਨੂੰ ਹੁਣ ਜਿਵੇਂ ਹੀ ਮੌਕਾ ਮਿਲਦਾ ਸੀ ਤੇ ਇਹ ਇੱਕ ਦੂਸਰੇ ਦੇ ਨਾਲ ਸੰਬੰਧ ਬਣਾਉਣ ਤੋਂ ਨਹੀਂ ਡਰਦੇ ਸਨ। ਕਹਿੰਦੇ ਨੇ ਕਿ ਇਹੋ ਜਿਹੇ ਰਿਸ਼ਤੇ ਜਿਹੜੇ ਨੇ ਉਹ ਜ਼ਿਆਦਾ ਦੇਰ ਤੱਕ ਲੁਕੇ ਨਹੀਂ ਰਹਿ ਸਕਦੇ। ਇਹਨਾਂ ਦੇ ਪਿਆਰ ਦੇ ਚਰਚੇ ਵੀ ਹੁਣ ਇਹਨਾਂ ਦੇ ਘਰ ਤੱਕ ਪਹੁੰਚ ਗਏ ਸਨ ਤੇ ਇਹੀ ਕਾਰਨ ਸੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਦਾ। ਉਗਰ ਸਿੰਘ ਹੁਣ ਆਪਣੀ ਪਤਨੀ ਏਕਤਾ ਨੂੰ ਹਟਾਉਣਾ ਚਾਹੁੰਦਾ ਸੀ। ਉਹ ਕਹਿੰਦਾ ਸੀ ਕਿ ਤੂੰ ਇਹੋ ਜਿਹੇ ਕੰਮਾਂ ਦੇ ਵਿੱਚ ਨਾ ਪੈ, ਪਰ ਇਹ ਜਿਹੜੀ ਏਕਤਾ ਸੀ ਉਹ ਰਜੇਸ਼ ਨੂੰ ਨਹੀਂ ਛੱਡਣਾ ਚਾਹੁੰਦੀ ਸੀ। ਇਸੇ ਹੀ ਲੜਾਈ ਝਗੜੇ ਕਰਕੇ ਏਕਤਾ ਹੁਣ ਆਪਣੇ ਪੇਕੇ ਘਰ ਚਲੀ ਜਾਂਦੀ ਹੈ ਤੇ ਉਗਰ ਸਿੰਘ ਹੁਣ ਇਹਨੂੰ ਫੋਨ ਕਰਦਾ ਹੈ ਕਿ ਤੂੰ ਆਪਣੇ ਪਿੰਡ ਆ ਜਾ, ਪਰ ਇਹ ਨਹੀਂ ਆਉਂਦੀ। ਹੁਣ ਘਰ ਦੇ ਕਈ ਵੱਡਿਆਂ ਬਜ਼ੁਰਗਾਂ ਦੇ ਕਹਿਣ ਦੇ ਉੱਤੇ ਉਗਰ ਸਿੰਘ ਏਕਤਾ ਨੂੰ ਲੈਣ ਵਾਸਤੇ ਆਪਣੇ ਸਹੁਰੇ ਪਰਿਵਾਰ ਦੇ ਕੋਲ ਜਾਂਦਾ ਹੈ, ਪਰ ਇਹਦੇ ਆਉਣ ਤੋਂ ਪਹਿਲਾਂ ਹੀ ਏਕਤਾ ਨੇ ਰਜੇਸ਼ ਨੂੰ ਫੋਨ ਕਰਕੇ ਇੱਕ ਪਲਾਨ ਬਣਾਇਆ ਹੋਇਆ ਸੀ। ਉਹਨਾਂ ਨੇ ਇਹ ਪਲਾਨ ਬਣਾਇਆ ਹੋਇਆ ਸੀ ਕਿ ਉਗਰ ਸਿੰਘ ਨੂੰ ਉਹਨਾਂ ਨੇ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਹੈ। ਇਹਨਾਂ ਨੇ ਉਗਰ ਸਿੰਘ ਨੂੰ ਮਾਰਨ ਦਾ ਪਹਿਲਾਂ ਵੀ ਕਈ ਵਾਰੀ ਪਲਾਨ ਬਣਾਇਆ ਸੀ, ਪਰ ਇਹਨਾਂ ਦੀ ਪਲੈਨਿੰਗ ਕਾਮਯਾਬ ਨਹੀਂ ਹੋਈ ਸੀ। ਕਦੀ ਉਹਨੂੰ ਇਹ ਕਰੰਟ ਲਾਉਣਾ ਚਾਹੁੰਦੇ ਸਨ, ਕਦੀ ਉਹਦਾ ਐਕਸੀਡੈਂਟ ਕਰਨਾ ਚਾਹੁੰਦੇ ਸਨ, ਪਰ ਇਹਨਾਂ ਨੂੰ ਇਹ ਮੌਕਾ ਹੀ ਨਹੀਂ ਮਿਲਿਆ। ਹੁਣ ਏਕਤਾ ਆਪਣੇ ਆਸ਼ਿਕ ਰਜੇਸ਼ ਨੂੰ ਫੋਨ ਕਰਦੀ ਹੈ ਤੇ 19 ਤਰੀਕ ਨੂੰ ਉਗਰਸੈਨ ਨੇ ਉਹਨੂੰ ਲੈਣ ਵਾਸਤੇ ਆਉਣਾ ਹੈ, ਇਹ ਸਾਰਾ ਕੁਝ ਉਹਨੂੰ ਦੱਸਦੀ ਹੈ ਤੇ ਉਹਨੂੰ ਇਹ ਵੀ ਕਹਿੰਦੀ ਹੈ ਕਿ ਤੇਰੇ ਕੋਲ ਇਹ ਲਾਸਟ ਮੌਕਾ ਹੈ, ਇਸ ਤੋਂ ਬਾਅਦ ਉਹ ਉਹਦੇ ਨਾਲ ਚਲੀ ਜਾਵੇਗੀ ਤੇ ਫਿਰ ਉਹ ਕਦੀ ਵੀ ਤੇਰੀ ਨਹੀਂ ਹੋ ਸਕਦੀ। ਹੁਣ ਜਿਸ ਤਰ੍ਹਾਂ ਹੀ ਉਗਰਸੈਨ 19 ਤਰੀਕ ਨੂੰ ਆਪਣੇ ਸਹੁਰੇ ਪਰਿਵਾਰ ਕੋਲ ਜਾਂਦਾ ਹੈ ਤਾਂ ਉਹਦੀ ਆਓ ਭਗਤ ਕੀਤੀ ਜਾਂਦੀ ਹੈ। ਰਾਤ ਦਾ ਰੋਟੀ ਪਾਣੀ ਕਰਨ ਤੋਂ ਬਾਅਦ ਏਕਤਾ ਆਪਣੇ ਪਤੀ ਨੂੰ ਕਮਰੇ ਦੇ ਵਿੱਚ ਸਵਾ ਦਿੰਦੀ ਹੈ। ਉਸ ਤੋਂ ਬਾਅਦ ਉਹ ਆਪਣੇ ਆਸ਼ਿਕ ਨੂੰ ਫੋਨ ਕਰਦੀ ਹੈ, ਰਜੇਸ਼ ਨੂੰ, ਤੇ ਇਹਨਾਂ ਨੇ ਇਹ ਪਹਿਲਾਂ ਤੋਂ ਹੀ ਪਲਾਨ ਬਣਾਇਆ ਹੋਇਆ ਸੀ। ਤੇ ਰਜੇਸ਼ ਵੀ ਰਾਤ ਨੂੰ ਜਿਸ ਤਰ੍ਹਾਂ ਹੀ 2:30 ਦਾ ਟਾਈਮ ਹੁੰਦਾ ਹੈ ਤੇ ਇਹ ਆਪਣੇ ਹੱਥ ਦੇ ਵਿੱਚ ਇੱਕ ਕੁਹਾੜੀ ਲੈ ਕੇ ਆਉਂਦਾ ਹੈ ਤੇ ਉਗਰਸੈਨ ਦੇ ਕਮਰੇ ਦੇ ਵਿੱਚ ਜਾ ਕੇ ਇੱਕੋ ਹੀ ਇੰਨੀ ਜ਼ੋਰ ਦੀ ਨਾਲ ਵਾਰ ਕਰਦਾ ਹੈ ਕਿ ਉਹਦੀ ਧੌਣ ਧੜ ਨਾਲੋਂ ਅਲੱਗ ਕਰ ਦਿੰਦਾ ਹੈ। ਉਸ ਤੋਂ ਬਾਅਦ ਰਜੇਸ਼ ਵਾਪਸ ਆਪਣੇ ਘਰ ਚਲਿਆ ਜਾਂਦਾ ਹੈ ਤੇ ਇਹ ਸਾਰਾ ਕੁਝ ਏਕਤਾ ਨੂੰ ਵੀ ਪਤਾ ਸੀ ਕਿ ਉਹਦਾ ਪਤੀ ਅੰਦਰ ਮਰ ਚੁੱਕਿਆ ਸੀ। ਸਵੇਰੇ ਉਹ ਉੱਠਦੀ ਹੈ ਤੇ ਸਾਰਿਆਂ ਨਾਲੋਂ ਪਹਿਲਾਂ ਤੇ ਉਹ ਨਾਟਕ ਖੇਲਦੀ ਹੈ। ਉਹ ਦਰਵਾਜ਼ਾ ਖੋਲ੍ਹਦੀ ਹੈ ਤੇ ਫਿਰ ਆਪਣੇ ਘਰ ਵਾਲਿਆਂ ਨੂੰ ਸਾਰਿਆਂ ਨੂੰ ਇਕੱਠਾ ਕਰਦੀ ਹੈ। ਸਾਰਿਆਂ ਨੂੰ ਇਹ ਕਹਿੰਦੀ ਹੈ ਕਿ ਅੰਦਰ ਕਤਲ ਹੋ ਗਿਆ। ਉਸ ਤੋਂ ਬਾਅਦ ਫਿਰ ਇਹ ਆਪਣੇ ਜੇਠ ਨੂੰ ਫੋਨ ਕਰਦੀ ਹੈ। ਹੁਣ ਪੁਲਿਸ ਨੇ ਏਕਤਾ ਦੇ ਬਿਆਨ ਲਏ ਤੇ ਉਸ ਤੋਂ ਬਾਅਦ ਰਜੇਸ਼ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਰਜੇਸ਼ ਨੇ ਵੀ ਇਹੀ ਕਹਾਣੀ ਦੱਸੀ। ਇਸ ਤੋਂ ਬਾਅਦ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਨਜਾਇਜ਼ ਸਬੰਧਾਂ ਦੇ ਚਲਦਿਆਂ ਇੱਕ ਵਾਰੀ ਫਿਰ ਤੋਂ ਤਿੰਨ ਘਰ ਤਬਾਹ ਹੋ ਗਏ। ਰਜੇਸ਼ ਦੀ ਪੜ੍ਹਨ ਦੀ ਉਮਰ ਦੇ ਵਿੱਚ ਉਹ ਇਹੋ ਜਿਹੇ ਸਬੰਧਾਂ ਦੇ ਵਿੱਚ ਪੈ ਗਿਆ ਜਿਸ ਨੇ ਇਹਦੀ ਜ਼ਿੰਦਗੀ ਵੀ ਤਬਾਹ ਕਰਕੇ ਰੱਖ ਦਿੱਤੀ ਤੇ ਇੱਕ 28-30 ਸਾਲ ਦੇ ਬੰਦੇ ਨੂੰ, ਜਿਸ ਦੇ ਹਜੇ ਵਿਆਹ ਦੇ ਚਾਅ ਵੀ ਪੂਰੇ ਨਹੀਂ ਹੋਏ ਸਨ, ਉਹਨੂੰ ਵੀ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਸਿਰਫ ਇਹ ਨਜਾਇਜ਼ ਸਬੰਧਾਂ ਕਰਕੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਤੁਸੀਂ ਕਮੈਂਟ ਕਰ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।